ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਤੇ ਬਾਈਆਂ ਦੇ ਟਰੈਕਟਰ ਨੇ ਸੋਨਾਲੀਕਾ ਤਿੰਨ, ਤਿੰਨੇ ਸੋਨਾਲੀਕਾ ਬਾਈ ਦੇ ਟਰੈਕਟਰ ਦਿਖਾਉਣੇ ਤੁਹਾਨੂੰ। ਪੂਰੇ ਸੋਹਣੇ ਟਰੈਕਟਰ ਆ ਤੇ ਤਿੰਨੇ ਦਿਖਾਉਣੇ ਆ ਘੱਟ ਜੇ ਮੁੱਲ ਵਾਲੇ ਟਰੈਕਟਰ ਆ, ਤਿੰਨੇ ਸੋਨਾਲੀਕਾ। ਹੋਰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਤੇ ਕਿਹੜੇ ਕਿਹੜੇ ਟਰੈਕਟਰ ਅੱਜ ਆਪਣੇ ਕੋਲ?
ਇੱਕ ਤਾਂ ਆਹ ਸੀਗਾ ਜੀ ਪੰਤਾਲੀ ਵਾਲਾ।
ਅੱਛਾ ਜੀ।
ਹਾਂਜੀ, ਇੰਜਨ ਗੇਅਰ ਦਾ ਸਹੀ ਹੈ ਜੀ।
ਤਿੰਨ ਅੱਛਾ, ਤਿੰਨੇ ਸੋਨਾਲੀਕਾ ਹੈ?
ਹਾਂ, ਤਿੰਨੇ ਸੋਨਾਲੀਕਾ ਜੀ।
ਠੀਕ ਆ। ਆ ਦੇਖੋ ਭਰਾ ਮੇਰੋ, ਸੱਤ ਸੌ ਪੰਤਾਲੀ ਸੋਨਾਲੀਕਾ, ਪੂਰਾ ਸੋਹਣਾ ਟਰੈਕਟਰ ਹੈ।
ਇੰਜਨ ਗੇਅਰ ਤਾਂ ਸਹੀ ਹੈ ਜੀ ਇਹ ਜਮਾ, ਬਾਹ ਕੇ ਲੈ ਜੇ ਬੇਸ਼ੱਕ ਅਗਲਾ।
ਹਾਂਜੀ,
ਕਲੱਚ ਸਿੰਗਲ ਆ ਜੀ, ਤਿੰਨੇ ਸਿੰਗਲ ਕਲੱਚ ਹੈ।
ਸਿੰਗਲ ਕਲਚ ਆ।
ਹਾਂ, ਤਿੰਨੇ। ਇਹਦਾ ਹਰਿਆਣਾ ਨੰਬਰ ਹੈ ਜੀ।
ਅੱਛਾ ਜੀ।
ਹਾਂ
ਚਾਰ ਚੁਫੇਰੇ ਦਿਖਾ ਦਈਏ ਘੁੰਮ ਕੇ।
ਹਾਂ,
ਪੂਰਾ ਸੋਹਣਾ ਟਰੈਕਟਰ ਆ ਯਾਰ, ਦੇਖੋ ਪੂਰਾ ਘੈਂਟ ਟਰੈਕਟਰ ਆ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਸੋਹਣਾ ਟਾਇਰਾਂ ਟੂਰਾਂ ਦਾ ਟਾਇਰ ਵੀ ਥੋੜੇ ਥੋੜੇ ਜਿਹੇ ਮੁੱਲ ਵਾਲੇ ਐਮ ਆਰ ਐਫ ਦੇ ਟਾਇਰ ਆ, ਸੋਨਾਲੀਕਾ ਟਰੈਕਟਰ, ਐਮ ਆਰ ਐਫ ਦੇ ਟਾਇਰ।
ਇਹ ਹਰਿਆਣਾ ਜੀ। ਹਾਂਜੀ,
ਕਿਹੜਾ ਮਾਡਲ ਹੈ ਇਹ?
ਹਾਂ, ਇੰਜਨ ਗੇਅਰ ਦੀ ਗਾਰੰਟੀ ਹੈ। ਇਹ ਤਿੰਨ ਹੈ ਜੀ, ਦੋ ਹਜ਼ਾਰ ਤਿੰਨ।
ਦੋ ਹਜ਼ਾਰ ਤਿੰਨ ਮਾਡਲ ਆ।
ਹਾਂਜੀ
ਠੀਕ ਆ। ਇਹਦਾ ਐਫ ਡੇਟ ਤੇ ਚੱਲੂਗਾ ਨਾ?
ਹਾਂਜੀ,
ਠੀਕ ਆ। ਡਿਮਾਂਡ ਡਮੂੰਡ?
ਤੇ ਦੇ ਦਾਂਗੇ ਜੀ ਇੱਕ ਲੱਖ ਚਾਲੀ ਹਜ਼ਾਰ ਦਾ।
ਇੱਕ ਠੀਕ ਆ।
ਹਾਂ, ਆਹ ਲਾਲ ਰੰਗ ਵਾਲਾ ਆ ਗਿਆ, ਇਹ ਚਾਲੀ ਵਾਲਾ ਜੀ, ਸੱਤ ਸੌ ਚਾਲੀ।
ਸੱਤ ਸੌ ਚਾਲੀ ਪੰਜਾਬ ਨੰਬਰ ਆ।
ਹਾਂ, ਇਹਦਾ ਪੰਜਾਬ ਨੰਬਰ ਹੈ। ਹਾਂ ਹਾਂ, ਇਹ ਵੀ ਇੰਜਨ ਗੇਅਰ ਦਾ ਸਹੀ ਆ।
ਪੂਰਾ ਘੈਂਟ ਟਰੈਕਟਰ ਹੈ ਵੀ ਭਰਾ ਮੇਰੇ। ਹਾਂ ਬਾਈ ਕਹਿੰਦਾ ਇੰਜਨ ਗੇਅਰ ਦਾ ਸਹੀ ਆ, ਭਾਵੇਂ ਬਾਹ ਕੇ ਲੈ ਜਾਓ। ਪੂਰਾ ਘੈਂਟ ਟਰੈਕਟਰ। ਪੰਜਾਬ ਨੰਬਰ ਆ। ਮਾਡਲ ਕਿਹੜਾ ਇਹ?
ਇਹ ਚਾਰ ਆ ਜੀ, ਦੋ ਹਜ਼ਾਰ ਚਾਰ।
ਦੋ ਹਜ਼ਾਰ ਚਾਰ ਮਾਡਲ ਆ।
ਹਾਂਜੀ,
ਤੇ ਟਾਇਰ ਟੂਰ ਤਾਂ ਕਿੰਨੇ ਕਾ?
ਹੈਗੇ ਜੀ ਚਾਲੀ ਪੈਂਤੀ ਚਾਲੀ ਪੈਸੇ।
ਹਾਂ, ਚਾਰ ਹੀ ਹੈ ਨਾ, ਬਸ ਇਹੀ ਹੈ।
ਹਾਂਜੀ,
ਤੇ ਸੋਨਾਲੀਕਾ ਟਰੈਕਟਰ ਹੈ ਵੀ, ਪੂਰਾ ਸੋਹਣਾ ਟਰੈਕਟਰ ਹੈ, ਘੈਂਟ ਟਰੈਕਟਰ ਹੈ। ਦੋ ਹਜ਼ਾਰ ਚਾਰ ਮਾਡਲ ਹੈ ਨਾ। ਇੱਕ ਲੱਖ ਤੇ ਸੱਠ ਹਜ਼ਾਰ ਡਿਮਾਂਡ।
ਹਾਂ ਹਾਂ, ਇਹ ਦੇ ਦਾਂਗੇ ਇੱਕ ਲੱਖ ਛੱਤੀ ਹਜ਼ਾਰ ਦਾ। ਹੂੰ,
ਇੱਕ ਲੱਖ ਤੇ ਛੱਤੀ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਬਾਕੀ ਛੱਤੀ।
ਛੱਤੀ ਛੱਤੀ।
ਹਾਂ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ ਨਾ।
ਹਾਂ,
ਹੈ ਹਾਂ। ਤੇ ਇਹ ਤੋਂ ਬਾਅਦ ਆ ਗਿਆ ਤੀਹ ਵਾਲਾ ਸੋਨਾਲੀਕਾ।
ਇਹ ਤੀਹ ਵਾਲਾ ਜੀ।
ਇਹਦੇ ਟਾਇਰ ਵੀ ਮੂਹਰਲੇ ਤਾਂ ਨਵੇਂ ਆ ਹਨਾ?
ਹਾਂ, ਮੂਹਰਲੇ ਬਾਰਾਂ ਨੇ ਪਏ ਆ ਜੀ, ਮਗਰਲੇ ਪੈਂਤੀ ਚਾਲੀ ਪੈਸੇ ਸਾਫ਼ ਪਏ ਆ।
ਹਾਂ, ਮਗਰਲੇ ਹੈਗੇ।
ਇੰਜਨ ਗੇਅਰ ਦਾ ਇਹ ਵੀ ਸਹੀ ਆ ਜੀ।
ਇੰਜਨ ਗੇਅਰ ਦਾ ਓਕੇ।
ਹਾਂ, ਇਹ ਤੀਹ ਵਾਲਾ ਜੀ, ਦੋ ਸਿਲੰਡਰ ਆ।
ਅੱਛਾ ਜੀ।
ਹਾਂ
ਦੋ ਸੌ ਤੀਹ ਸੋਨਾਲੀਕਾ, ਪੂਰਾ ਸੋਹਣਾ ਟਰੈਕਟਰ ਹੈ। ਬਾਈ ਕਹਿੰਦਾ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਭਾਵੇਂ ਵਾਹ ਕੇ ਲੈ ਜਾਏ।
ਹਾਂ, ਇਹ ਵੀ ਬਾਹ ਕੇ ਲੈ ਜਾਓ। ਹਾਂ,
ਠੀਕ ਹੈ ਜੀ। ਤੇ ਸਾਰੇ ਹੈ ਰੇਟ
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ। ਹਰਿਆਣਾ ਨੰਬਰ ਹੈ, ਪੰਜਾਬ ਨੰਬਰ ਹੈ ਜੀ ਇਹ ਵੀ।
ਪੰਜਾਬ ਨੰਬਰ ਹੈ। ਇੱਕ ਲੱਖ ਤੇ ਸੱਠ ਹਜ਼ਾਰ ਡਿਮਾਂਡ ਹੈ ਨਾ।
ਹਾਂ, ਇਹ ਇੱਕ ਪੰਤਾਲੀ ਦਾ ਦੇ ਦਾਂਗੇ।
ਕਿੰਨੇ? ਇੱਕ ਪੰਤਾਲੀ ਦਾ।
ਹਾਂ, ਬਾਹ ਕੇ ਲੈ ਜੇ ਇਹ ਵੀ।
ਠੀਕ ਹੈ। ਤੇ ਹੋਰ ਕਿਹੜਾ ਆਪਣਾ?
ਬਸ ਆ ਤਿੰਨ ਹੀ ਆ ਜੀ ਆਪਣੇ।
ਤਿੰਨੇ ਸੀਗੇ।
ਹੂੰ,
ਤੇ ਆਪਣਾ ਨੰਬਰ ਬੋਲ ਦੇ ਫਿਰ।
ਚੁਰਾਨਵੇਂ ਇੱਕ ਸੌ ਪਚੱਤਰ ਅਠੱਤਰ ਅੱਠ ਸੌ ਛੱਬੀ।
ਇੱਕ ਵਾਰੀ ਹੋਰ ਬੋਲੋ।
ਚੁਰਾਨਵੇਂ ਇੱਕ ਸੌ ਪਚੱਤਰ ਅਠੱਤਰ ਅੱਠ ਸੌ ਛੱਬੀ, ਪੱਕਾ ਕਲਾ ਪਿੰਡ ਆ ਜੀ, ਬਠਿੰਡੇ ਜ਼ਿਲ੍ਹੇ 'ਚ।
ਠੀਕ ਹੈ ਜੀ।
ਜੇ ਬਈ ਅਹ, ਬੁੱਧਵਾਰ ਨੂੰ ਮੰਡੀ ਚ ਆਉਣਾ, ਮੰਡੀ ਚ ਆ ਜਿਓ।
ਹਾਂ।
ਨਹੀਂ ਤੁਸੀਂ ਬਾਈ ਕੋਲੋਂ ਘਰੇ ਵੀ ਲਿਜਾ
ਘਰੇ ਵੀ ਲਿਜਾ ਸਕਦੇ।
ਆਪਣੇ ਪਿੰਡ ਹੀ ਹੁੰਦੇ ਆ ਟਰੈਕਟਰ?
ਹਾਂ, ਪਿੰਡ ਵੀ ਘਰੇ ਹੁੰਦੇ ਆ ਜੀ।
ਠੀਕ ਹੈ ਜੀ। ਕਈ ਵਾਰੀ ਆਇਆ ਹੁੰਦਾ ਨਾ ਤਲਵੰਡੀ ਹੁੰਦਾ ਬਾੜਾ ਬੂੜਾ।
ਹਾਂ, ਨਹੀਂ, ਪਿੰਡ ਲੈ ਜਾਂਦੇ ਆ ਪੱਕਾ ਕਲਾਂ ਜੀ।
ਠੀਕ ਹੈ। ਤੇ ਬਾਈ ਕਹਿੰਦਾ ਆਪਣੇ ਟਰੈਕਟਰ ਪਿੰਡ ਹੀ ਹੁੰਦੇ ਆ, ਤੇ ਬਾਈ ਨਾਲ ਕਰ ਲਿਓ ਸੰਪਰਕ, ਬਾਈ ਨੇ ਨੰਬਰ ਦਿੱਤਾ ਤੁਹਾਨੂੰ ਬੋਲ। ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।